ਮੈਨੂੰ ਯਾਦ ਹੈ ਕਿ ਮੈਂ ਸਭ ਤੋਂ ਪਹਿਲਾ ਜਿਹੜੀ ਮੈਨੂੰ ਚੇਟਕ ਲੱਗੀ ਪੜ੍ਹਨ ਲਿਖਣ ਦੀ ਹਾਸਟਲ ਦੇ ਵਿੱਚੋਂ ਜਦੋਂ ਘਰ ਆਏ ਤਾਂ ਆਪਣੇ ਬਾਪ ਦਾ ਕਿਤਾਬਾਂ ਵਾਲਾ ਮੈਂ ਟਰੰਕ ਖੋਲਿਆ ਜਿਹੜਾ ਖਾਲਸਾ ਕਾਲਜ ਤੋਂ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਮੇਰੇ ਪਾਤਾ ਜੀ ਦਾ ਇਹ ਪਿੰਡ ਭੇਜਤਾ ਸੀ ਉਸ ਬੱਚਿਆਂ ਵਾਦੋਂ ਤੁੰਦੀ ਘਾਦੀਆਂ ਚੀਜ਼ਾਂ ਫਰੋਲਨ ਦੀ 7ਵੀਂ 8ਵੀਂ ਦੇ ਵਿੱਚ ਜਦੋਂ ਬੱਚਾ ਪੜ੍ਹਨਾ ਸ਼ੁਰੂ ਕਰ ਦਿੰਦਾ ਉਹਨਾਂ ਨੂੰ ਆਇਆ ਹੁੰਦਾ ਮੈਂ ਕਹਾਣੀਆਂ ਵਾਲੀਆਂ ਕਿਤਾਬਾਂ ਲੱਭਾਂ ਰਸਾਲੇ ਲੱਭਾਂ ਫੋਟੋਆਂ ਦੇਖਾਂ ਤੇ ਮੈਂ ਆਪਣੇ ਪਿਤਾ ਜੀ ਦਾ ਉਹ ਟਰੰਕ ਖੋਲਿਆ ਉੱਤੇ ਚੜ ਕੇ ਪੇਟੀ ਦੇ ਉੱਪਰ ਟਰੰਕ ਤੇ ਅਸੂਪਰ ਚੜ ਕੇ ਖੋਲਿਆ ਚੋਰੀ ਆਪਣੇ ਮਾਤਾ ਜੀ ਤੋਂ ਉਹ ਚੋ ਨੋਟਸ ਨਿਕਲੇ ਐਮਏ ਦੇ ਗ੍ਰੈਜੂਏਸ਼ਨ ਦੇ ਨੋਟਸ ਨਿਕਲੇ ਉੱਥੋਂ ਪਤਾ ਲੱਗਾ ਕਿ ਹੀ ਵਾਸ ਅ ਸਟੂਡੈਂਟ ਆਫ ਪੀ ਐਚ ਡੀ ਰਿਸਰਚ ਸਕਾਲਰਸ਼ਿਪ ਜਦੋਂ ਜੂਨ 1984 ਦਾ ਸਾਲ ਕਾ ਹੋਇਆ ਨਹੀਂ ਤਾਂ ਇੱਕੋ ਹੀ ਗੱਲ ਅਸੀਂ ਵੀ ਸੁਣਦੇ ਆ ਰਹੇ ਸੀ ਤੇ ਇੱਕੋ ਹੀ ਗੱਲ ਮੀਡੀਆ ਚ ਪ੍ਰਸਾਰੀ ਪ੍ਰਸਾਰੀ ਅੱਜ ਤੱਕ ਵੀ ਜਾਂਦੀ ਹੈ ਵੀ ਭਾਈ ਅਮਰੀਕ ਸਿੰਘ ਕਮਾਲ ਦੇ ਨਿਸ਼ਾਨੇਬਾਜ਼ ਸੀ ਜਿਨ੍ਹਾਂ ਨੇ ਐਲ ਐਮ ਜੀ ਦੇ ਨਾਲ ਕਿਉਂਕਿ ਪਹਿਲਾ ਮੋਰਚਾ ਉਹਨਾਂ ਦਾ ਸਿਲੰਡਰ ਦੇ ਜਦੋਂ ਹੈਲੀਕਾਪਟਰ ਆ ਰਹੀ ਪੈਰਾਸ਼ੂਟਾ ਰਹੀ ਫੌਜ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਦੋ ਵਾਰ ਨਿਸ਼ਾਨਾ ਮਾਰ ਕੇ ਉਹਨਾਂ ਦੀ ਕੋ ਜਿਹੜਾ ਉੱਥੇ ਲੈਂਡ ਕਰਨਾ ਸੀ ਪੈਰਾਸ਼ੂਟਰਾਂ ਨੇ ਉਹ ਅਸਫਲ ਹੋ ਗਿਆ